Sunil Jakhar ਨੇ ਪਿਛਲੇ ਦਿਨਾਂ 'ਚ ਵੀ ਗੱਲ ਕੀਤੀ ਤੇ ਹੁਣ ਵੀ bjp pradhan ਹੋਣ ਦੇ ਨਾਤੇ ਉਹਨਾਂ ਨੇ ਸਿੱਧੀ ਸੀਐਮ ਨੂੰ ਚਿੱਠੀ ਲਿਖੀ ਕਿ ਜਾਂਚ ਪੜਤਾਲ ਕਰਾਓ ਜੀ ਸਾਰਿਆਂ ਦੀ, ਸਾਈਕਲਾਂ ਦੇ ਗੱਡੀਆਂ ਤੇ ਚੜ੍ਹੇ ਫਿਰਦੇ ਆ ਵੱਡੀਆਂ ਵੱਡੀਆਂ ਤੇ ਤੇ ਝੁੱਗੀਆਂ ਵਾਲਿਆਂ ਨੇ ਮਹਿਲ ਉਸਾਰ ਲਏ ਆ। ਹੁਣ ਇਸ ਦੀ ਜਾਂਚ ਕੀ ਹੋਏਗੀ ਜਾਂ ਮੁੱਖ ਮੰਤਰੀ ਕਦੋਂ ਜਵਾਬ ਦੇ ਸਕਦੇ ਇਹਦਾ?
ਦੇਖੋ, ਇਸ ਮਸਲੇ ਦੇ ਵਿੱਚ ਮੈਨੂੰ ਲੱਗਦਾ ਕਿ ਜਿੰਨਾ ਲੱਸੀ ਦੇ ਵਿੱਚ ਮਧਾਣੀ ਖੜਕਣਾ ਕਰੀ ਜੋ ਕੁਛ ਨਿਕਲਣਾ ਨਹੀਂ ਹੈਗਾ, ਮੱਖਣ ਤੇ ਨਿਕਲਣਾ ਨਹੀਂ ਹੈਗਾ। ਕੌਣ ਕਿੰਨੇ ਜਾਂਚ, ਉਹ ਕਹਿ ਦੇਣਗੇ, ਆਮ ਆਦਮੀ ਪਾਰਟੀ ਵਾਲੇ ਕਹਿਣਗੇ ਫਿਰ ਬੀਜੇਪੀ ਵਾਲੇ ਵੀ ਕਰਾਉਣ, ਜਿੱਥੇ ਜਿੱਥੇ ਬੀਜੇਪੀ ਦੀ ਸਰਕਾਰ ਆ। ਮਤਲਬ ਇਹ ਐਡਾ ਮੁੱਦਾ ਜਿਹਦੇ ਮੁੱਦੇ ਦਾ ਕੋਈ ਅੰਤ ਨਹੀਂ ਹੈਗਾ। ਔਰ ਸਾਰੇ ਐਡੇ ਇਮਾਨਦਾਰ ਨਹੀਂ ਹੈਗੇ ਕਿ ਸਵੇਰੇ ਉੱਠ ਕੇ ਕਹਿ ਦੇਣ ਫਲਾਨਾ ਸੋ ਫਲਾਨਾ, ਲੈ ਜੀ ਮੇਰੀ ਆ ਇਨਕਮ ਹੈਗੀ ਆ, ਆ ਮੈਂ ਪਿਛਲੇ ਸਾਲ ਭਰੀ ਸੀ ਇਨਕਮ ਟੈਕਸ ਰਿਟਰਨ, ਅੱਜ ਇਨਕਮ ਟੈਕਸ ਰਿਟਰਨ ਕਿਹੜੇ ਪੋਲੀਟੀਸ਼ੀਅਨ ਸਹੀ ਭਰਦੇ ਹੈਗੇ ਨੇ? ਤੁਸੀਂ ਇਹਨਾਂ ਦੇ ਜਦੋਂ ਚੋ ਲੱਗਦਾ ਨੋਮੀਨੇਸ਼ਨ ਹੁੰਦੀ ਆ, ਚੋਣਾਂ ਪੈਂਦੀ, ਜਦੋਂ ਵੋਟਾਂ ਪੈਂਦੀਆਂ, ਭਰਨੇ ਪੈਂਦੇ ਹੈਗੇ ਨਾ ਇਹਨਾਂ ਨੂੰ ਫਾਰਮ ਆਪਣੇ, ਉਹ ਕਿਤੇ ਸਹੀ ਹੁੰਦੇ ਨੇ? ਉਹ ਸਾਰੇ ਲੁਕਾਈਆਂ ਦੀਆਂ ਪ੍ਰਾਪਰਟੀਆਂ। ਇਸ ਕਰਕੇ ਇੱਕ ਉਹ ਮੁੱਦਾ ਜਿਹਦਾ ਕੋਈ ਅੰਤ ਨਹੀਂ ਹੈਗਾ, ਜਿੰਨੀ ਮਰਜ਼ੀ ਫਾਲਤੂ ਦੀ ਡਿਬੇਟ ਕਰੀ ਚਲੋ। ਉਧਰ ਅਮਨ ਅਰੋੜਾ ਸਟੇਟਮੈਂਟ ਦੇ ਦੇਣਗੇ, ਜਿੱਦਾਂ ਪਿਛਲੀ ਵਾਰ ਵੀ ਸੁਨੀਲ ਜਾਖੜ ਸਾਹਿਬ ਨੇ ਕਿਹਾ ਸੀ ਕਿ ਸਾਰਿਆਂ ਦੀ ਪੜਤਾਲ ਚੈੱਕ ਕਰਵਾਈ ਤੇ ਅਮਨ ਅਰੋੜਾ ਨੇ ਚੈਲੰਜ ਕਬੂਲ ਕਰ ਲਿਆ ਨਾ। ਇਹ ਨਹੀਂ ਹੈ, ਇਹ ਮਸਲੇ ਦਾ ਹੱਲ ਨਹੀਂ ਹੈ। ਮਤਲਬ ਕਿ ਜਿਹੜੇ ਬੰਦੇ ਪੰਜਾਬ ਦੇ ਵਿੱਚ ਕੋਈ ਬੰਦਾ ਕਹਿ ਸਕਦਾ ਅੱਜ ਦੀ ਤਰੀਕ 'ਚ ਛਾਤੀ ਤੇ ਹੱਥ ਮਾਰ ਕੇ ਕਿ ਮੈਂ ਇਮਾਨਦਾਰ ਹਾਂ ਸਿਰੇ ਦਾ? ਕੋਈ ਨਹੀਂ ਕਹਿ ਸਕਦਾ ਹੈਗਾ। ਹੁਣ ਜਿਹੜੀ ਉਹਨਾਂ ਨੇ ਗੱਲ ਕਹੀ ਹੈ ਕਿ ਪੰਜਾਬ 'ਚ ਪੈਸਾ, ਕਿਉਂਕਿ ਆਪਾਂ ਪਹਿਲਾਂ ਵੀ ਜ਼ਿਕਰ ਕੀਤਾ, ਪੰਜਾਬ ਗਰੀਬ ਹੋ ਰਿਹਾ, ਪੋਲੀਟੀਸ਼ਨ ਅਮੀਰ ਹੋ ਰਹੇ। ਜਿਹੜੇ ਉਹ ਐਗਜ਼ਾਮਪਲ ਦਿੱਤੀ ਕਿ ਜਿਹੜੇ ਸਾਈਕਲਾਂ ਤੇ ਆਉਂਦੇ ਉਹ ਢਾਈ ਢਾਈ ਕਰੋੜ ਦੀ ਗੱਡੀ ਰੱਖੀ ਫਿਰਦੇ ਨੇ, ਉਹ ਸਾਰੀ ਦੁਨੀਆ ਨੂੰ ਪਤਾ। ਜਿਨ੍ਹਾਂ ਦਾ ਚਾਰ ਮਰਲੇ ਦਾ ਘਰ ਹੀ ਉਹ ਛੇ ਛੇ ਕਿੱਲਿਆਂ ਦੇ ਵਿੱਚ ਕੋਠੀ ਪਾ ਰਹੇ ਹੈਗੇ ਨੇ। ਜਿਹੜੇ ਦੁਕਾਨਾਂ ਤੇ ਲੱਗੇ ਹੈਗੇ ਨੇ ਉਹ ਮਹਿੰਗੇ ਸੌਦੇ ਕਰ ਰਹੇ ਹੈਗੇ ਨੇ। ਪਹਿਲੀ ਛੱਡਤੀ, ਦੂਜੀ ਵਿਆਹ ਲਈ। ਕਈਆਂ ਦੇ ਕਹਿੰਦੇ ਕਿ ਘਰ ਵਾਲੀ ਬਾਹਰ ਆ, ਕਿਸੇ ਨੇ ਆਸਟ੍ਰੇਲੀਆ ਘਰ ਵਾਲੀ ਰੱਖੀ ਹੈਗੀ ਆ, ਪਹਿਲੀ ਛੱਡ ਕੇ ਇੱਥੇ ਦੂਜਾ ਵਿਆਹ ਕਰਾ ਲਿਆ, ਉਹ ਆਸਟ੍ਰੇਲੀਆ ਆਸਟ੍ਰੇਲੀਆ ਸਿਟੀਜ਼ਨਸ਼ਿਪ ਆ। ਕੱਲ੍ਹ ਨੂੰ ਇਹਨਾਂ ਚੋਂ ਕਿਸੇ ਦੀ ਸਰਕ ਰਿਪੀਟ ਨਾ ਹੋਇਆ ਜਾਂ ਟਿਕਟ ਨਾ ਮਿਲੀ ਜਾਂ ਹਾਰ ਗਿਆ, ਹੋ ਸਕਦਾ ਆਪਣੀ ਘਰ ਵਾਲੀ ਦੇ ਨਾਲ ਆਸਟ੍ਰੇਲੀਆ ਜਾਂ ਕੈਨੇਡਾ ਹੀ ਚਲੇ ਜਾਣ ਹੈਗੇ ਨਾ। ਇਸ ਕਰਕੇ ਕੋਈ ਵੀ ਪਾਰਟੀ ਹੈਗੀ ਆ, ਕੋਈ ਪਾਰਟੀ ਇਮਾਨਦਾਰ ਨਹੀਂ ਹੈਗੀ। ਕਹਿਣ ਨੂੰ ਭਾਵੇਂ kattar imandar ਜਾਂ ਸੁਪਰ ਇਮਾਨਦਾਰ ਜਾਂ ਸੁਪਰ ਡੁੱਪਰ ਇਮਾਨਦਾਰ ਕਹਿ ਦੋ, ਸ਼ਬਦ ਹੀ ਹੈ ਇੱਕ, ਐਡਜੈਕਟਿਵ ਹੀ ਆ, ਹਨਾ। ਇਸ ਕਰਕੇ ਜਿਹੜੀ ਅੱਜ ਚੈਲੰਜ ਕੀਤਾ, ਕਿਸੇ ਨੇ ਚੈਲੰਜ ਕਬੂਲ ਨਹੀਂ, ਜੇ ਕਰ ਵੀ ਲੈਣਗੇ ਤੇ ਡਿਬੇਟ ਆ। ਇਹ ਮਸਲਾ ਹੈ ਕਿ ਪੰਜਾਬ ਦੇ ਵਿੱਚ ਪੰਜਾਬ ਨੂੰ ਮੁੜ ਤੋਂ ਕਿਵੇਂ ਇੱਕ ਨੰਬਰ ਸੂਬਾ ਬਣਾਉਣਾ, ਇਸ ਤੇ ਤਾਂ ਕੋਈ ਗੱਲ ਨਹੀਂ ਕਰ ਰਿਹਾ ਹੈਗਾ। ਨਸ਼ੇ ਦਾ ਡੋਪ ਟੈਸਟ ਕਰਾ ਲਓ ਜੀ, ਪ੍ਰਾਪਰਟੀ ਦਾ ਡੋਪ ਟੈਸਟ ਕਰਾ ਲਓ ਜੀ, ਇਸ ਤੇ ਕਿਸੇ ਨੇ ਨਹੀਂ ਆਉਣਾ ਹੈਗਾ। ਸਾਨੂੰ ਤੇ ਪੰਜਾਬ ਨੰਬਰ ਵਨ ਚਾਹੀਦਾ ਹੈਗਾ, ਜਿਹੜਾ ਪਹਿਲਾਂ ਤੀਹ ਸਾਲ ਪਹਿਲਾਂ ਹਰ ਖੇਤਰ ਦੇ ਵਿੱਚ ਇੱਕ ਨੰਬਰ ਸੀ ਤੇ ਅੱਜ ਸੋਲ੍ਹਵੇਂ ਨੰਬਰ ਤੇ, ਸਤਾਰ੍ਹਵੇਂ ਨੰਬਰ ਤੇ, ਅਠਾਰ੍ਹਵੇਂ ਨੰਬਰ ਤੇ ਅਸੀਂ ਸਭ ਤੋਂ ਵੱਧ ਕਰਜ਼ਾ ਲੈਣਾ ਸ਼ੁਰੂ ਕੀਤਾ ਹੈਗਾ।
ਸਮੱਸਿਆਵਾਂ ਤੇ ਹੋਰ ਵੀ ਬੜੀਆਂ ਪੰਜਾਬ ਦੀਆਂ, ਪਰ ਇਸ ਚਿੱਠੀ ਦੇ ਜ਼ਰੀਏ ਇੱਕ ਚੀਜ਼ ਦਾ ਜ਼ਿਕਰ ਕੀਤਾ ਗਿਆ ਸੁਨੀਲ ਜਾਖੜ ਵੱਲੋਂ ਡਰੱਗ ਮਨੀ ਦਾ। ਕਹਿੰਦੇ ਡਰੱਗ ਮਨੀ ਦੀ ਇਨਵੈਸਟਮੈਂਟ ਬਹੁਤ ਜ਼ਿਆਦਾ ਹੋ ਰਹੀ ਹੈ, ਇਹ ਦੋ ਨੰਬਰ ਦਾ ਪੈਸਾ, ਕਿਉਂਕਿ ਨਸ਼ਿਆਂ ਦੀ ਸਮੱਸਿਆ ਤਾਂ ਸਾਰੇ ਜਾਣਦੇ ਆ ਕਿ ਹੈ ਬਹੁਤ ਵੱਡੇ ਪੱਧਰ ਤੇ।
ਦੇਖੋ, ਇਹ ਤਾਂ ਹੈ ਹੀ ਹੈ ਜੀ, ਪੰਜਾਬ ਦੇ ਵਿੱਚ ਜਿੰਨੇ ਵੀ ਕਾਰੋਬਾਰ ਹੋ ਰਹੇ, ਜਿੰਨੇ ਵੀ ਮਾਫੀਏ ਨੇ, ਚਾਹੇ ਸੈਂਡ ਮਾਫੀਆ, ਚਾਹੇ ਲੈਂਡ ਮਾਫੀਆ, ਚਾਹੇ ਲਿਕਰ ਮਾਫੀਆ, ਚਾਹੇ ਡਰੱਗ ਮਾਫੀਆ, ਇਹ ਸਾਰੇ ਪੋਲੀਟੀਸ਼ੀਅਨਾਂ ਤੋਂ ਬਗੈਰ ਤੇ ਹੋ ਨਹੀਂ ਰਹੇ ਹੈਗੇ। ਇਹ ਤੇ ਬਾਹਰੋਂ ਤੇ ਕੋਈ ਆ ਕੇ ਕਰ ਨਹੀਂ ਰਿਹਾ ਹੈਗਾ। ਪੰਜਾਬ ਨੂੰ ਖਾ ਕੌਣ ਰਿਹਾ? ਸਾਡੇ ਪੋਲੀਟੀਸ਼ਨ ਹੀ ਖਾ ਰਹੇ ਨੇ। ਵਾਰੀਆਂ ਬੰਨੀਆਂ ਹੋਈਆਂ ਨਾ ਪੰਜਾਬ ਦੇ ਲੋਕਾਂ ਨੇ, ਆਹ ਇਹਦੀ ਵਾਰੀ ਆ, ਇਹਦੀ ਵਾਰੀ ਹੈਗੀ ਆ। ਇੱਕ ਦੂਜੇ ਨੂੰ ਬਦਨਾਮ ਕਰਕੇ ਕਹਿੰਦਾ ਮੈਂ ਸੱਚਾ, ਮੈਂ ਸੱਚਾ। ਜਿਹਨੂੰ ਸੱਚੇ ਕਰਕੇ ਵੋਟਾਂ ਪਾਈਆਂ ਜਾਂਦੀਆਂ, ਉਹ ਵੀ ਬਾਅਦ ਚ ਉੱਦਾਂ ਦੇ ਲੁੱਟਣ ਲੱਗ ਪੈਂਦੇ ਹੈਗੇ ਨੇ। ਇਸ ਕਰਕੇ ਮੈਂ ਕਹਿੰਦਾ ਕਿ ਇੱਥੇ ਜਿੰਨੀ ਮਰਜ਼ੀ ਡਿਬੇਟ ਕਰੀ ਚਲੋ, ਭਾਵੇਂ ਭਗਵੰਤ ਮਾਨ ਸਾਹਿਬ ਫਿਰ ਕਹਿਣ ਕਿ ਆਪਾਂ ਇਹਦਾ 'ਚ ਕੋਈ ਕਰਦੇ, ਲੁਧਿਆਣੇ ਯੂਨੀਵਰਸਿਟੀ ਇੱਕ ਡਿਬੇਟ ਰੱਖ ਲੈਂਦੇ ਹੈਗੇ, ਉੱਥੇ ਫਿਰ ਪਾਰਟੀ ਪ੍ਰਧਾਨ ਜਾਂਦੇ ਵੀ ਨਹੀਂ ਹੈਗੇ। ਮਤਲਬ ਇਹਦਾ ਕੋਈ ਅੰਤ ਨਹੀਂ। ਇਹਦੇ ਨਾਲ ਪੰਜਾਬ ਦੇ ਲਈ ਕੀ ਭਲਾ ਹੋਣਾ? ਜਦ ਤੱਕ ਅਸੀਂ ਚੰਗੇ ਬੰਦੇ ਨਹੀਂ ਲਿਆਂਦੇ, ਜ਼ਰੂਰੀ ਨਹੀਂ ਕਿ ਇੱਕੋ ਪਾਰਟੀ ਦੀ ਹੋਣ ਨਾ, ਮਨ ਤੁਹਾਡਾ ਸਾਫ਼ ਹੋਣਾ ਚਾਹੀਦਾ ਕਿ ਇਹ ਤਾਂ ਸਾਰੇ ਹੀ ਤੇ ਅਸੀਂ ਵੇਖ ਹੀ ਲਏ ਨੇ, ਤਜਰਬੇ ਕਰਕੇ ਪੰਜਾਬ ਦੇ ਲੋਕਾਂ ਨੇ ਵੇਖ ਲਏ। ਹੁਣ ਜਿਹੜੀ ਚਿੱਠੀ ਲਿਖੀ ਹੈ ਕਿ ਡਰੱਗ ਮਾਫੀਆ, ਉਹ ਖਤਮ ਕਿੰਨੇ ਕਰਨਾ ਹੈਗਾ? ਜਿਹਦੇ 'ਚ ਡਰੱਗ ਮਨੀ ਮਨੀ ਲਾਂਡਰਿੰਗ ਦਾ ਮਾਮਲਾ, ਉਹ ਈਡੀ ਨੇ ਦੇਖਣਾ। ਈਡੀ ਪਰਚੇ ਦਰਜ ਕਰੇ, ਸੀਬੀਆਈ ਪਰਚੇ ਦਰਜ ਕਰੇ, ਬੰਦੇ ਫੜੇ ਜਾਣ, ਪਤਾ ਲੱਗਿਆ ਕਿ ਨਾ ਕੀ ਹੈ। ਇੱਥੇ ਤਫਤੀਸ਼ਾਂ ਹੀ ਹੁੰਦੀਆਂ ਜਾਂਦੀਆਂ ਨੇ, ਸਿੱਟਾਂ ਹੀ ਬਦਲੀਆਂ ਜਾਂਦੀਆਂ ਹੈਗੀਆਂ ਨੇ, ਅਫਸਰ ਹੀ ਬਦਲੇ ਜਾਂਦੇ ਹੈਗੇ ਨੇ, ਸਰਕਾਰਾਂ ਹੀ ਬਦਲ ਜਾਂਦੀਆਂ ਨੇ, ਗਵਾਹ ਮੁੱਕਰ ਜਾਂਦੇ ਹੈਗੇ ਨੇ, ਕਿਉਂਕਿ ਪੈਸਾ ਬੰਦਾ ਕਹਿੰਦਾ ਇੱਕ ਵਾਰ ਐਮ ਐਲ ਏ ਬਣ ਗਿਆ, ਸੌ ਸੌ ਦੋ ਸੌ ਦੋ ਸੌ ਕਰੋੜ ਰੁਪਈਆ ਆਰਾਮ ਨਾਲ ਇਕੱਠਾ ਹੋ ਜਾਂਦਾ ਹੈਗਾ। ਮਹੀਨੇ ਬੱਝੇ ਹੈਗੇ ਨੇ, ਅਫਸਰਾਂ ਨੂੰ ਕਿਹਾ ਜਾਂਦਾ ਕਿ ਮੈਂ ਤੇਰੇ ਕੋਲ ਇੰਨੇ ਮਹੀਨੇ 'ਚ, ਇੱਕ ਮਹੀਨੇ 'ਚ ਇੰਨੇ ਪੈਸੇ ਲੈਣੇ, ਜਿੱਥੋਂ ਮਰਜ਼ੀ ਭਾਵੇਂ ਆਪਣੇ ਗੁਰਦਾ ਵੇਚ, ਭਾਵੇਂ ਬਲੱਡ ਦਾਨ ਕਰ, ਮੈਨੂੰ ਪੈਸੇ ਚਾਹੀਦੇ। ਇਹ ਤੇ ਪੰਜਾਬ ਦੇ ਵਿੱਚ ਹਾਲਾਤ ਹੋ ਰਹੇ ਹੈਗੇ ਨੇ। ਹੁਣ ਇਹ ਸਭ ਤੋਂ ਵੱਡੇ ਜਿਹੜੇ ਉਹ ਲਿਖਦੇ ਹੈਗੇ ਨੇ ਕਿ ਇਸ ਮਸਲੇ 'ਚ ਨਾ ਚੀਫ ਜਸਟਿਸ ਸਾਹਿਬ ਨੂੰ ਵੀ ਚਿੱਠੀ ਲਿਖੀ ਹੈਗੀ ਆ, ਔਰ ਉਹਨਾਂ ਇਹ ਵੀ ਕਿਹਾ ਗਿਆ ਕਿ ਇੱਕ ਜਾਂਚ ਕਰਵਾਈ ਜਾਵੇ, ਕਿਸੇ ਏਜੰਸੀ ਕੋਲ ਜਾਂਚ ਕਰਵਾਈ। ਦੇਖੋ, ਹਾਈ ਕੋਰਟ ਡਾਇਰੈਕਟ ਤੇ ਜਾਂਚ ਦੇ ਨਹੀਂ ਸਕਦਾ, ਸਰਕਾਰ ਹੀ ਜਾਂਚ ਕਰ ਸਕਦੀ ਹੈਗੀ ਆ। ਹਾਈ ਕੋਰਟ 'ਚ ਕੋਈ ਕੇਸ ਜਾਊਗੀ ਤਾਂ ਫਿਰ ਵੀ ਉਹ ਸੀਬੀਆਈ ਨੂੰ ਕਹਿ ਸਕਦੇ ਹੈਗੇ ਨਾ। ਅਜਿਹੀ ਸਥਿਤੀ ਇੱਕ ਬਿਆਨ ਹੀ ਆ, ਬਿਆਨ ਨੂੰ ਆਪਾਂ ਬਿਆਨ ਨੂੰ ਲੋਕਾਂ ਨੇ ਕਿੰਨੀ ਕੀ ਤਵੱਜੋ ਦੇਣੀ ਹੈਗੀ ਆ। ਬਿਆਨ ਵਧੀਆ, ਵਿਚਾਰ ਸਹੀ ਹੈਗੇ ਨੇ, ਨੀਅਤ ਵੀ ਸਹੀ ਲੱਗਦੀ ਹੈਗੀ ਆ, ਪਰ ਗੱਲ ਹੈ ਕਿ ਲਾਗੂ ਕਿਹਨੇ ਕਰਨਾ? ਉਹਦੇ ਪੋਲੀਟੀਸ਼ੀਅਨਾਂ ਨੇ ਕਰਨਾ ਹੈਗਾ ਨਾ ਜੀ। ਉਹਦੇ ਬੀਜੇਪੀ ਦੇ ਲੀਡਰ ਹੀ ਆਪਣੀ ਪ੍ਰਾਪਰਟੀ ਦੱਸ ਦੇਣ, ਘਰ ਤੋਂ ਸ਼ੁਰੂਆਤ ਹੋ ਜਾਣੀ ਚਾਹੀਦੀ ਹੈਗੀ ਹੈ। ਬੀਜੇਪੀ ਨੇ ਇੱਕ ਕੁੜੀ ਉਹ ਐਮ ਐਲ ਏ ਜਿਹੜੀ ਪਹਿਲਾਂ ਕਾਂਗਰਸ ਤੋਂ ਬਣੀ, ਬਾਅਦ ਚ ਨਸ਼ਾ ਫੜੀ ਗਈ, ਨਸ਼ੇ ਦੇ ਨਾਲ ਫੜੀ ਗਈ, ਸਤਕਾਰ ਕੌਰ, ਉਹ ਜਾਖੜ ਸਾਹਿਬ ਨੇ ਉਹਨੂੰ ਬਾਹਰ ਕੱਢਿਆ ਸੀ। ਹੁਣ ਜਿਹੜੀ ਅੱਜ ਉਹਨਾਂ ਚਿੱਠੀ ਲਿਖੀ ਮੁੱਖ ਮੰਤਰੀ ਭਗਵੰਤ ਮਾਨ ਸਾਹਿਬ ਨੂੰ, ਉਹ ਕਹਿੰਦੇ ਉਹਨਾਂ ਬੇਨਤੀ ਕੀਤੀ ਹੈ ਕਿ ਪੰਜਾਬ ਤੇ ਹਰਿਆਣਾ ਹਾਈ ਕੋਰਟ ਦੇ ਮਾਨਯੋਗ ਚੀਫ ਜਸਟਿਸ ਸ਼ੀਲ ਨਾਗੂ ਤੋਂ ਇਸ ਮਾਮਲੇ 'ਚ ਦਖਲ ਦੇਣ ਦੀ ਮੰਗ ਕਰਨ, ਤਾਂ ਜੋ ਕਿਸੇ ਭਰੋਸੇਯੋਗ ਏਜੰਸੀ ਜਾਂ ਬਹੁ ਏਜੰਸੀ ਜਾਂਚ ਦੀ ਸਮੇਂਬੱਧ ਜਾਂਚ ਜਿਹੜੀ ਆ ਚੀਫ ਜਸਟਿਸ ਪੰਜਾਬ ਤੇ ਹਰਿਆਣਾ ਹਾਈ ਕੋਰਟ ਦੀ ਅਗਵਾਈ 'ਚ ਕਰ ਕਰ ਸਕਣ। ਨਸ਼ਾ ਧਨ ਕਮਾਈ ਦੇ ਜਿਹੜੇ ਅਸਲ ਲਾਭਪਾਤਰੀਆਂ ਦਾ ਪਰਦਾਫਾਸ਼। ਉਹ ਕਹਿੰਦੇ ਹਜ਼ਾਰਾਂ ਨਸ਼ੇੜੀਆਂ ਤੇ ਛੋਟੀਆਂ ਮੱਛੀਆਂ ਦੀ ਗ੍ਰਿਫਤਾਰੀ ਨਾਲ ਨਸ਼ੇ ਦੀ ਸਮੱਸਿਆ ਦਾ ਹੱਲ ਨਹੀਂ ਨਿਕਲਣਾ। ਪੈਸਿਆਂ ਦੇ ਪ੍ਰਵਾਹ ਦੀ ਲੀਕ ਜਿਹੜੀ ਪੈਸਿਆਂ ਦੀ ਜਿਹੜੀ ਪ੍ਰਵਾਹ ਉਹਦੀ ਲੀਕ ਨਹੀਂ ਲੱਭਣੀ। ਵੱਡੀਆਂ ਮੱਛੀਆਂ ਫੜੀਆਂ ਜਾ ਸਕਣ ਤੇ ਅਸਲ ਲਾਭਪਾਤਰੀ ਫੜੇ ਜਾਣ ਤੇ ਤਾਂ ਹੀ ਗੱਲ ਹੋਊਗੀ। ਉਹਨਾਂ ਇਹ ਵੀ ਕਿਹਾ ਕਿ ਨਸ਼ਿਆਂ ਦੇ ਖਿਲਾਫ ਸਰਕਾਰ ਦਾ ਜਿਹੜਾ ਦਾਅਵਾ ਸਿਰਫ ਨਾਟਕ ਆ।
ਹੁਣ ਜਾਖੜ ਸਾਹਿਬ ਕਹਿੰਦੇ ਕਿ ਪੰਜਾਬ 'ਚ ਨਸ਼ੀਲੀ ਦਵਾਈਆਂ ਦੀ ਬਰਾਮਦਗੀ ਦੇ ਲਈ ਕਈ ਹਜ਼ਾਰ ਕਰੋੜ ਰੁਪਏ ਦੀ ਕਮਾਈ ਹੈ, ਜੋ ਦਰਸਾਉਂਦੀ ਹੈ ਕਿ ਸਿਸਟਮ ਵਿੱਚ ਕਿੰਨੀ ਭੂਮਿਕਾ, ਔਰ ਪਿਛਲੇ ਕੁਝ ਸਾਲ ਪੰਜਾਬ ਦੇ ਕਈ ਸਿਆਸਤਦਾਨਾਂ ਦੀ ਦੌਲਤ ਵਿੱਚ ਵੀ ਕਾਫੀ ਵਾਧਾ ਹੋਇਆ। ਇਹ ਗੱਲ ਇਹ ਸੋਚਣ ਤੇ ਮਜਬੂਰ ਕਰਦੀ ਕਿ ਪੈਸਾ ਕਿੱਥੋਂ ਆਇਆ। ਕਿਸੇ ਦਾ ਉਹਨਾਂ ਨਾਮ ਨਹੀਂ ਲਿਆ। ਉਹਨਾਂ ਕਿਹਾ ਕਿ ਜੋ ਵਿਧਾਇਕ ਪਹਿਲਾਂ ਸਾਈਕਲਾਂ ਤੇ ਫਿਰਦੇ ਸਨ, ਅੱਜ ਉਹਨਾਂ ਕੋਲ ਕਈ ਕਰੋੜ ਦੀਆਂ ਲਗਜ਼ਰੀ ਕਾਰਾਂ, ਕਈਆਂ ਕੋਲ ਏਕੜਾਂ ਦੇ ਫਾਰਮ ਹਾਊਸ ਨੇ, ਕਿਉਂਕਿ ਨਸ਼ਾ ਧਨ ਦੀ ਰਕਮ ਬਹੁਤ ਵੱਡੀ ਹੈ। ਇਸ ਵਿੱਚ ਮਨੀ ਲਾਂਡਰਿੰਗ ਦੀ ਸੰਭਾਵਨਾ ਵਾ, ਜਿਸ ਦੀ ਜਾਂਚ ਇਨਫੋਰਸਮੈਂਟ ਡਾਇਰੈਕਟੋਰੇਟ ਮਤਲਬ ਈਡੀ ਜਾਂ ਪੰਜਾਬ ਤੇ ਹਰਿਆਣਾ ਹਾਈ ਕੋਰਟ ਦੇ ਚੀਫ ਜਸਟਿਸ ਕਿਸੇ ਨਿਰਪੱਖ ਏਜੰਸੀ ਕੋਲ ਕਰਵਾ ਸਕਦੇ ਨੇ। ਉਹਨਾਂ ਕਿਹਾ ਕਿ ਮਾਮਲਾ ਵੱਡੇ ਰੁਤਬੇਦਾਰ ਲੋਕਾਂ ਤੱਕ ਪਹੁੰਚ ਸਕਦਾ, ਕੇਵਲ ਵਿਧਾਇਕਾਂ ਤੇ ਹੋਰਨਾਂ ਦੁਆਰਾ ਲਾਜ਼ਮੀ ਜਿਹੜੀ ਇਨਕਮ ਟੈਕਸ ਰਿਟਰਨ ਭਰਨ ਦੇ ਨਾਲ ਗੱਲ ਨਹੀਂ ਬਣਦੀ, ਕਿਉਂਕਿ ਉਹਨਾਂ ਦੇ ਦਾਅਵਿਆਂ ਅਤੇ ਹਕੀਕਤ ਵਿੱਚ ਬਹੁਤ ਅੰਤਰ ਆ। ਹੁਣ ਇਹ ਇਸ ਮਸਲੇ 'ਚ ਅਜੇ ਆਮ ਆਦਮੀ ਪਾਰਟੀ ਦਾ ਕੋਈ ਪੱਖ ਨਹੀਂ ਆਇਆ ਨਾ। ਹੁਣ ਇਹ ਕਿ ਬੜੀ ਪ੍ਰਾਪਰਟੀ ਸਾਰਿਆਂ ਨੂੰ ਪਤਾ, ਤੁਸੀਂ ਪਿਛਲੇ ਪੰਦਰਾਂ ਸਾਲ ਦੀ ਐਮ ਐਲ ਏ ਜਿਹੜੇ ਤਿੰਨ ਟਰਮਾਂ ਤੋਂ ਬਣੇ ਹੈਗੇ ਨੇ, ਆਪਾਂ ਉਹ ਕਹ ਲਓ ਬਾਈ, ਸਤਾਰਾਂ ਤੇ ਬਾਰਾਂ, ਬਾਰਾਂ 'ਚ ਇਹਨਾਂ ਦੀ ਇਨਕਮ ਦੇਖ ਲਿਓ, ਬਾਰਾਂ ਵਾਲਿਆਂ ਦੀ ਸਤਾਰਾਂ 'ਚ ਵੱਧ ਗਈ ਆ, ਸਤਾਰਾਂ ਵਾਲਿਆਂ ਦੀ ਬਾਈ 'ਚ ਵੱਧ ਗਈ ਆ, ਬਾਈ ਵਾਲਿਆਂ ਦੀ ਵੇਖੋ ਸਤਾਈ 'ਚ ਵੱਧ ਜਾਣੀ ਹੈਗੀ ਆ। ਮਤਲਬ ਜਿਹਨਾਂ ਜਿੰਨਾ ਲੋਕਾਂ ਨੇ ਤਿੰਨਾਂ ਸਾਲਾਂ ਦੇ ਵਿੱਚ ਆਮ ਦੇਖੇ ਸੀ ਘਰ, ਠੀਕ ਹੈ ਜੀ, ਉਹ ਅੱਜ ਵਾਕਈ ਇੰਨੇ ਇੰਨੇ ਮਹਿੰਗੇ ਘਰ ਕਿੱਥੋਂ ਪਾ ਰਹੇ ਨੇ, ਇੰਨੀਆਂ ਮਹਿੰਗੀਆਂ ਮਹਿੰਗੀਆਂ ਗੱਡੀਆਂ ਕਿੱਥੋਂ ਆ ਰਹੀਆਂ ਨੇ, ਉਹ ਇੱਕ ਵਾਕਈ ਜਾਂਚ ਦਾ ਵਿਸ਼ਾ। ਪਰ ਜ਼ਰੂਰੀ ਕਿ ਇਹਨਾਂ 'ਚੋਂ ਹੀ ਬਹੁਤ ਸਾਰੇ ਪਿਛਲੇ ਵੀ ਇੱਦਾਂ ਹੀ ਬਣੇ ਹੈਗੇ ਨੇ, ਕਿਉਂਕਿ ਕਰਪਸ਼ਨ ਹੈ ਹੀ ਇੰਨੀ ਜ਼ਿਆਦਾ, ਸਿਸਟਮ ਦੇ ਵਿੱਚ ਲੂਪ ਹੀ ਇੰਨੇ ਜ਼ਿਆਦਾ ਹੈਗਾ, ਪੈਸਾ ਭੱਜਾ ਹੀ ਆਉਂਦਾ ਇਹਨਾਂ ਲੋਕਾਂ ਕੋਲ, ਲੋਕੀ ਆਪ ਹੀ ਦੇਈ ਜਾਂਦੇ ਨੇ ਪੈਸੇ, ਨਾ ਦੇਣ ਵਾਲਿਆਂ ਨੂੰ ਸ਼ਰਮ ਆ, ਨਾ ਲੈਣ ਵਾਲਿਆਂ ਨੂੰ ਸ਼ਰਮ ਹੈਗੀ ਆ। ਔਰ ਪੋਲਿਟਿਕਸ ਜਿਹੜੀ ਆ ਉਹ ਕੋਈ ਮਿਸ਼ਨ ਹੀ ਰਹਿ ਗਿਆ, ਇਹ ਇੱਕ ਬਿਜ਼ਨਸ ਆ, ਇਹ ਇੱਕ ਧੰਦਾ। ਤੁਸੀਂ ਆਪ ਦੇਖੋ ਕਿ ਐਮ ਐਲ ਏ ਜਿਹੜੇ ਆਮ ਦੇਖੇ ਸੀ, ਉਹਨਾਂ ਦੇ ਸ਼ੌਂਕ ਦੇਖ ਲਓ ਕਿੰਨੇ ਕਿੰਨੇ ਆ। ਪਹਿਲਾਂ ਕਈਆਂ ਨੇ ਜਿੰਮ ਨਹੀਂ ਦੇਖੇ ਸੀ, ਉਹਨਾਂ 'ਚ ਅੱਜ ਕੱਲ੍ਹ ਬਹੁਤ ਸਾਰੇ ਚੰਡੀਗੜ੍ਹ ਦੇ ਵਿੱਚ ਮਹਿੰਗੇ ਮਹਿੰਗੇ ਜਿੰਮ ਦੇ ਵਿੱਚ ਜਾ ਕੇ ਉਹ ਤੰਦਰੁਸਤ ਤੇ ਬਾਡੀ ਬਣਾ ਰਹੇ ਹੈਗੇ ਨੇ। ਇਹ ਸ਼ੌਂਕ ਹੀ ਆ ਨਾ, ਇਹ ਇਹ ਜਾਂਚ ਦਾ ਵਿਸ਼ਾ, ਪਰ ਕਰਾਉਣੀ ਕਿਹਨੇ ਹੈਗੀ ਆ? ਕੱਲ੍ਹ ਨੂੰ ਮੰਨ ਕੇ ਜਦੋਂ ਬੀਜੇਪੀ ਦੀ ਸਰਕਾਰ ਆ ਜੂਗੀ ਤਾਂ ਕਿਤੇ ਕਰਾ ਲੇਗੀ? ਨਹੀਂ, ਏਜੰਡੇ ਬਦਲ ਜਾਂਦੇ ਹੈਗੇ ਨੇ। ਤੇ ਜੇ ਚਾਹੁੰਦੇ ਤਾਂ ਫਿਰ ਪਾਰ ਇੱਥੇ ਤੇ ਸਰਕਾਰ ਕਹਿੰਦੀਆਂ ਕਿ ਅਸੀਂ ਐਮ ਐਲ ਏ ਦੇ ਮੰਤਰੀਆਂ ਦੀ ਦੱਸਾਂਗੇ ਸਾਲ ਬਾਅਦ ਇਨਕਮ ਕਿੰਨੀ ਹੈਗੀ ਆ, ਕਿਸੇ ਨੇ ਦੱਸੀ ਹੈਗੀ? ਸਿਰ ਮੋਇਆ ਨੇ ਨਾ। ਇਸ ਕਰਕੇ ਸੈਂਟਰ ਲੈਵਲ ਤੇ ਫਿਰ ਹੋਣੀ ਚਾਹੀਦੀ ਆ ਕਿ ਜਿਹੜੇ ਮੰਤਰੀ ਨੇ ਸੈਂਟਰ ਲੈਵਲ, ਉਹਨਾਂ ਦੀ ਕੀ ਪਹਿਲਾਂ ਇਨਕਮ ਕੀ ਸੀ ਤੇ ਹੁਣ ਕੀ ਆ। ਇਹ ਤੇ ਕਾਨੂੰਨ ਹੀ ਬਣ ਜਾਣਾ ਚਾਹੀਦਾ ਹੈਗਾ ਇੰਡੀਆ ਲੈਵਲ ਤੇ ਕਿ ਹਰ ਸਾਲ ਤੁਹਾਨੂੰ ਇਹ ਆਪਣੀ ਜਿਹੜੀ ਪ੍ਰਾਪਰਟੀ ਆ ਉਹ ਦੱਸਣੀ ਪਏਗੀ। ਉਹਦੇ 'ਚ ਵੀ ਫਿਰ ਵੀ ਤੁਹਾਨੂੰ ਦਸ ਪਰਸੈਂਟ ਹੀ ਸੱਚ ਮੰਨਿਆ ਜਾਣਾ, ਨੱਬੇ ਪਰਸੈਂਟ ਉਹਦੇ 'ਚ ਵੀ ਝੂਠ ਆ, ਕਿਉਂਕਿ ਸਾਡੇ ਦੇਸ਼ ਦੀ ਸਿਆਸਤ ਦੀ ਨੀਂਹ ਉਹ ਝੂਠ ਤੇ ਟਿਕੀ ਹੋਈ ਆ।